ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਰੇ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸਬਸਕ੍ਰਾਈਬ ਕਰਨ ਤੋਂ ਬਾਅਦ ਬੈਲ ਬਟਨ ਜ਼ਰੂਰ ਦਬਾ ਦਿਆ ਕਰੋ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਸਕੇ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਤੇ ਵਿਊ ਦੇ ਕੇ ਨਾ ਜਾਇਆ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ। ਤੇ ਲਓ ਜੀ, ਇੱਥੇ ਆਪਾਂ ਲੱਗੇ ਹੋਏ ਸੀਗੇ ਚਾਹ ਪੀਣ। ਚਾਹ ਅੱਜ ਆਪਾਂ ਨੇ ਬਹੁਤ ਲੇਟ ਬਣਾਈ ਸੀਗੀ, 4:30 ਵਜੇ ਚਾਹ ਬਣਾਈ ਸੀਗੀ, ਕਿਉਂਕਿ ਜੀ ਗਰਮੀ ਇੰਨੀ ਜ਼ਿਆਦਾ ਪੈ ਰਹੀ ਆ ਤੇ ਗਰਮੀ ਕਰਕੇ ਨਾ ਚਾਹ ਪੀਣ ਨੂੰ ਵੀ ਨਹੀਂ ਜੀਅ ਕਰਦਾ ਹੈਗਾ। ਤੇ ਇੱਥੇ ਵੀਡੀਓ ਜਸਕਰਨ ਬਣਾ ਰਿਹਾ ਸੀਗਾ, ਹੈਲੋ ਕਰ ਰਿਹਾ ਤੁਹਾਨੂੰ। ਦੇਖੋ, ਤੇ ਚਾਹ ਇੱਦਾਂ ਹੈ ਕਿ ਗਰਮੀ ਕਰਕੇ ਨਾ ਲੇਟ ਹੋ ਗਏ ਚਾਹ ਬਣਾਉਣ ਨੂੰ। ਦਿਨ 'ਚ ਤਾਂ ਪੀਣ ਨੂੰ ਜੀਅ ਨਹੀਂ ਕਰਦਾ ਹੈਗਾ।
ਚਲੋ ਜੀ, ਚਾਹ ਪਾਣੀ ਆਪਾਂ ਨੇ ਪੀ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਪਸ਼ੂਆਂ ਕੋਲ, ਦੇਖਦੇ ਹਾਂ ਜਾ ਕੇ। ਧੁੱਪਾਂ ਬਹੁਤ ਜ਼ਿਆਦਾ। ਧੁੱਪਾਂ ਬਹੁਤ ਆ। ਪਤਾ ਨਹੀਂਗਾ ਤੁਸੀਂ ਕੀ ਕਰਦੇ ਧੁੱਪਾਂ ਦੇ ਇੱਥੇ? ਚਲੋ ਜੀ, ਚੱਲਦੇ ਥੱਲੇ, ਭਾਂਡੇ ਚੱਕ ਲਏ ਆਪਾਂ ਨੇ। ਧੁੱਪਾਂ ਬਹੁਤ ਜ਼ਿਆਦਾ ਆ। ਮੰਜੇ ਤੇ ਦੇਖ, ਸਾਰਾ ਕੁਛ ਇੱਥੇ ਵੀ ਆ, ਕੱਪੜੇ ਤੇਰੇ ਪਾ ਲੈ। ਧੁੱਪਾਂ ਨੇ ਤਾਂ ਬਸ ਕਰਾਈ ਪਈ ਇੰਨੀ ਜ਼ਿਆਦਾ ਧੁੱਪਾਂ।
ਲਓ ਜੀ, ਚਾਹ ਪਾਣੀ ਪੀਣ ਤੋਂ ਬਾਅਦ ਆ ਗਏ ਸੀਗੇ ਥੱਲੇ ਤੇ ਥੱਲੇ ਵੀ ਫੁਆਰੇ ਹੋਣੇ ਬੰਦ ਕਰੇ ਸੀਗੇ, ਹਾਲੇ 4 ਕੁ ਵਜੇ ਕਰੇ ਸੀਗੇ। ਧੁੱਪਾਂ ਇੰਨੀ ਜ਼ਿਆਦਾ ਪੈ ਰਹੀ ਆ, ਐਂ ਸੀਗਾ ਵੀ ਚੱਲ ਪਸ਼ੂ ਖੜ੍ਹੇ ਰਹਿਣ ਦੇ ਹੈ ਨਾ, ਪਾਣੀ ਦੇ ਵਿੱਚ ਥੋੜ੍ਹੀ ਥੋੜ੍ਹੀ ਹਵਾ ਜਿਹੀ ਆਈ ਜਾਂਦੀ ਹੁੰਦੀ ਆ, ਫਿਰ ਠੰਡਕ ਜਿਹੀ ਮਹਿਸੂਸ ਹੋਈ ਜਾਂਦੀ ਹੈ ਇਹਨਾਂ ਨੂੰ, ਤਾਂ ਕਰਕੇ ਲੇਟ ਹੀ ਬੰਦ ਕਰਦੇ ਹੁੰਦੇ ਆ। ਇੰਨੀ ਜ਼ਿਆਦਾ ਧੁੱਪਾਂ ਏ, ਬਾਹਰ ਨਿਕਲਣ ਨੂੰ ਜੀਅ ਨਹੀਂ ਕਰਦਾ, ਹਰ ਪਾਸੇ ਸੇਕ ਏ ਸੇਕ ਪੈ ਰਿਹਾ। ਤੇ ਇਸ ਵੇਲੇ ਨਾ ਆਪਣਾ ਸੂਰਜ ਛਿਪਦੇ ਵੱਲ ਚਲੇ ਜਾਂਦਾ, ਤਾਂ ਕਰਕੇ ਇੱਧਰ ਥੋੜ੍ਹਾ ਠੰਡਾ ਹੋ ਜਾਂਦਾ। ਤੇ ਆਪਣੇ ਵਿਹੜੇ ਦੇ ਵਿੱਚ ਦਰੱਖਤ ਲੱਗੇ ਹੋਏ ਨੇ, ਉਹਨਾਂ ਦੀ ਛਾਵਾਂ ਹੋ ਜਾਂਦੀ ਆ, ਫਿਰ ਹਵਾ ਵੀ ਲੱਗੀ ਜਾਂਦੀ ਆ ਵਿਹੜੇ 'ਚ। ਤੇ ਬਸ 4:30 ਵਜੇ ਤੋਂ ਬਾਅਦ ਹੀ ਜੀਅ ਕਰਦਾ ਕੰਮਾਂ ਕਾਰਾਂ ਦੇ ਵਿੱਚ ਹੈ ਨਾ ਲੱਗਦਾ। ਤੇ ਫਿਰ ਤਾਂ ਇੱਦਾਂ ਹੁੰਦਾ ਵੀ ਜਿੰਨੇ ਮਰਜ਼ੀ ਕੰਮ ਕਰ ਲਓ, ਕਿਉਂਕਿ ਸ਼ਾਮ ਹੋ ਜਾਂਦੀ ਆ, ਮੌਸਮ ਵੀ ਠੰਡਾ ਹੋ ਜਾਂਦਾ ਹੈ ਤੇ ਕੰਮਾਂ ਦੇ ਵਿੱਚ ਵੀ ਜੀਅ ਲੱਗਣ ਲੱਗ ਜਾਂਦਾ ਦੁਪਹਿਰਾ ਢਲੇ ਤੋਂ ਬਾਅਦ। ਤੇ ਪਹਿਲਾਂ ਤਾਂ ਜਮਾਂ ਹੀ ਨਹੀਂ ਜੀਅ ਕਰਦਾ ਹੈਗਾ, ਸਵੇਰੇ ਸਵੇਰੇ ਤਾਂ ਐਂ ਹੁੰਦਾ ਵੀ ਬਸ ਛੇਤੀ ਛੇਤੀ ਕੰਮ ਨਿਬੇੜ ਕੇ ਅੰਦਰ ਵੜ ਜਾਓ ਹੈ ਨਾ। ਫਿਰ ਵੀ 11:30, 12 ਤਾਂ ਵੱਜੇ ਜਾਂਦੇ ਆ ਕੰਮ ਨਿਬੇੜਦਿਆਂ ਨੂੰ। ਉਸ ਤੋਂ ਬਾਅਦ ਫਿਰ ਕੂਲਰ ਮੂਹਰੇ ਬੈਠੇ ਰਹੀਦਾ ਅਤੇ ਅੰਦਰੇ ਕੰਮ ਕਰੀਦੇ ਨੇ, ਬਾਹਰ ਤਾਂ ਨਿਕਲ ਨਹੀਂ ਹੁੰਦਾ ਹੈਗਾ ਧੁੱਪਾਂ ਦੇ ਵਿੱਚ, ਬਹੁਤ ਜ਼ਿਆਦਾ ਧੁੱਪਾਂ ਹੋ ਜਾਂਦੀ ਆ। ਅਤੇ ਧੁੱਪਾਂ ਤਾਂ ਇੰਨੀ ਪੈਣ ਲੱਗੀ, ਪਸ਼ੂ ਵੀ ਆਪਣੇ ਹੈ ਨਾ, ਨਾਲੇ ਇੰਨਾ ਇਹਨਾਂ ਨੂੰ ਮਤਲਬ ਜਿੰਨੇ ਅਸੀਂ ਸਾਂਭਦੇ ਹਾਂ ਅਤੇ ਕਹਿ ਨਹੀਂ ਸਕਦੇ ਹੈਗੇ ਵੀ ਸਾਰੀ ਦਿਹਾੜੀ ਇਹਨਾਂ ਦੇ ਵਿੱਚ ਫਿਰੀ ਜਾਈਦਾ, ਫਿਰ ਵੀ ਇੰਨੀ ਜ਼ਿਆਦਾ ਗਰਮੀ ਮੰਨਦੇ ਨੇ ਨਾ। ਅਤੇ ਬੈੜੀ ਵੀ ਹੁਣ ਆਪਣੀ ਗਰਮੀ ਕਰਕੇ ਜਾਲੇ ਦੇਣ ਲੱਗ ਗਈ ਅਤੇ ਗਰਮੀ ਬਹੁਤ ਮੰਨਦੀ ਆ ਇਹ, ਹੌਂਕਦੀ ਬਹੁਤ ਆ। ਫਿਰ ਵੀ ਇਹਨਾਂ ਨੂੰ ਨਲ੍ਹਾ ਦਿੰਦੇ ਹੁੰਦੇ ਆ, ਨਾਲੇ ਸਾਰੀ ਦਿਹਾੜੀ ਫੁਆਰੇ ਚੱਲੀ ਜਾਂਦੇ ਨੇ ਇਹਨਾਂ ਦੇ ਉੱਤੇ, ਪਾਣੀ ਪਈ ਜਾਂਦਾ, ਫਿਰ ਵੀ ਬਹੁਤ ਹੌਂਕਦੀ ਆ, ਬਹੁਤ ਜ਼ਿਆਦਾ ਗਰਮੀ ਮੰਨਦੀ ਆ। ਇੱਕ ਤਾਂ ਬਾਜਰਾ ਟਾਈਮ ਆ, ਹਾਲੇ ਮੀਂਹ ਨਹੀਂ ਪਿਆ ਹੈਗਾ। ਮੀਂਹ ਪੈ ਜਾਂਦਾ ਹੈ ਨਾ, ਚਲੋ ਫਿਰ ਮੌਸਮ 'ਚ ਵੀ ਤਬਦੀਲੀ ਜਿਹੀ ਆ ਜਾਂਦੀ। ਮੀਂਹ ਪੈਣ 'ਚ ਨਹੀਂ ਆ ਰਿਹਾ ਹੈਗਾ ਇਸ ਵਾਰ ਤਾਂ। ਬਹੁਤ ਜ਼ਿਆਦਾ ਜਾਣੀ ਕਿ ਪਸ਼ੂਆਂ ਦਾ ਵੱਧ ਔਖਾ ਹੋਇਆ ਪਿਆ ਏ। ਅਤੇ ਔਖਾ ਤਾਂ ਸਭ ਦਾ ਹੀ ਆ, ਆਪਦਾ ਵੀ ਹੈ ਨਾ, ਪਸ਼ੂਆਂ ਦਾ ਵੀ। ਅਤੇ ਐਂ ਆ, ਪੱਖੇ ਮੂਹਰੇ ਹੀ ਬੈਠ ਕੇ ਮਾੜਾ ਮੋਟਾ ਸਾਹ ਆਉਂਦਾ ਏ ਸਿਖਰ ਦੁਪਹਿਰੇ ਤਾਂ, ਅਤੇ ਬਿਲਕੁਲ ਵੀ ਪੱਖੇ ਤੋਂ ਪਰੇ ਨਹੀਂ ਹਿੱਲ ਸਕਦੇ ਹੈਗੇ, ਇੰਨਾ ਜ਼ਿਆਦਾ ਸੇਕ ਮਾਰਦਾ। ਇੱਕ ਆਪਣਾ ਤਪਣ ਲੱਗ ਜਾਂਦਾ ਉੱਪਰ ਲੈਂਟਰ ਤਪਦਾ ਬਹੁਤ ਆ, ਧੁੱਪਾਂ ਜ਼ਿਆਦਾ ਲੱਗਦੀ ਕਰਕੇ ਆਲੇ ਦੁਆਲੇ ਵੀ ਹੈ ਨਾ। ਅੱਗੇ ਤਾਂ ਸਾਡੇ ਦਰੱਖਤ ਸੀਗੇ, ਹੁਣ ਡੇਕਾਂ ਪੱਟੀਆਂ ਗਈਆਂ ਜਿਹੜੀਆਂ ਬੜੀਆਂ ਸੀਗੀਆਂ, ਉਹਦੇ ਕਰਕੇ ਆਲੇ ਦੁਆਲੇ ਧੁੱਪਾਂ ਲੱਗਦੀਆਂ, ਕੰਧਾਂ ਗਰਮ ਹੋ ਜਾਂਦੀਆਂ ਨੇ, ਸੇਕ ਬਹੁਤ ਮਾਰਦਾ ਦੁਪਹਿਰ ਨੂੰ। ਅਤੇ ਲਓ ਜੀ, ਪਹਿਲਾਂ ਮੈਂ ਲੱਗੀ ਸੀਗੀ, ਮੈਂ ਕਿਹਾ ਚੱਲ ਪਹਿਲਾਂ ਪਸ਼ੂਆਂ 'ਤੇ ਪਾਣੀ ਪਾ ਦਾਂ, ਕਿਉਂਕਿ ਧਾਰਾਂ ਦਾ ਟਾਈਮ ਹੁੰਦਾ ਜਾਂਦਾ ਸੀਗਾ, ਹਾਲੇ ਕੱਖ ਵੀ ਪਾਉਣੇ ਸੀਗੇ। ਅਤੇ ਸਾਹਿਬਪ੍ਰੀਤ ਦਾ ਪਾਪਾ ਵੀ ਨਾਲੇ ਆ ਗਿਆ ਸੀਗਾ, ਉਹ ਕਹਿੰਦਾ ਉਹ ਟੋਕਾ ਕਰ ਦੇਣਗੇ ਅਤੇ ਮੈਂ ਆਪਦਾ ਪਸ਼ੂਆਂ ਥੱਲੇ ਸਾਫ਼ ਕਰ ਦੂੰਗੀ। ਫਿਰ ਉਹ ਕਹਿੰਦੇ ਵੀ ਗੋਹਾ ਵੀ ਇੱਥੇ ਚੱਕ ਕੇ ਗੋਬਰ ਗੈਸ 'ਚ ਪਾਉਣਾ, ਵੀ ਚੱਕ ਕੇ ਸਿੱਟ ਦੇ ਜਾਨੂੰ। ਫਿਰ ਮੈਂ ਕਿਹਾ ਚਲੋ ਗੋਹਾ ਵੀ ਚੱਕ ਕੇ ਸਿੱਟ ਦਿੰਦੇ ਹਾਂ, ਅਤੇ ਗੋਬਰ ਗੈਸ ਦੇ ਵਿੱਚ ਪਾਤਾ ਸੀਗਾ। ਅਤੇ ਹੁਣ ਮੈਂ ਬਸ ਮੋਟਰ ਚਲਾ ਕੇ ਪਸ਼ੂਆਂ ਨੂੰ ਵੀ ਨਲ੍ਹਾ ਦੂੰਗੀ। ਇੱਧਰ ਜਸਕਰਨ ਅਤੇ ਸਹਿਜ ਫਿਰ ਰਿਹਾ ਸੀਗਾ। ਜਸਕਰਨ ਚੱਕੀ ਫਿਰਦਾ ਸੀ ਇਹ ਕਬੂਤਰੀ ਨੂੰ ਅਤੇ ਮੈਨੂੰ ਪੁੱਛਦਾ ਸੀ, ਕਹਿੰਦਾ ਇਹਦੇ ਖੰਭ ਕੱਟਦਾ, ਅਤੇ ਬਹੁਤ ਤੰਗ ਕਰਦੀ ਇਹਨੂੰ ਇਹ ਕਬੂਤਰੀ ਇਹਦੀ। ਅਤੇ ਵਿਚਾਰਾ ਵਾਰ ਵਾਰ ਚੱਕ ਕੇ ਲੈ ਕੇ ਆਉਂਦਾ, ਉੱਧਰ ਚਲੇ ਜਾਂਦੀ ਉਹਨਾਂ ਦੇ ਕਬੂਤਰਾਂ ਦੇ ਵਿੱਚ, ਜੋਤ ਉਹਨਾਂ ਦੇ 'ਚ। ਅਤੇ ਫਿਰ ਹੈਗੇ ਤਾਂ ਇੱਧਰ ਦੋ ਨੇ ਇਹਦੇ ਕੋਲ, ਫਿਰ ਵੀ ਉੱਧਰ ਨੂੰ ਭੱਜਦੀ ਆ ਅਤੇ ਵਿਚਾਰਾ ਵਾਰ ਵਾਰ ਚੱਕ ਕੇ ਲੈ ਕੇ ਆਊਗਾ। ਮੈਂ ਇਹਨੂੰ ਕਿਹਾ, ਮੈਂ ਛੱਡ ਦੇ ਪਰੇ, ਤੈਂ ਕੀ ਕਰਨੀ ਆ? ਛੱਡਦਾ ਵੀ ਹੈ ਨਹੀਂ ਗਾ, ਕਹਿੰਦਾ ਛੱਡਣੀ ਨਹੀਂ ਗੀ। ਅਤੇ ਵਾਰ ਵਾਰ ਵਿਚਾਰੇ ਨੂੰ ਚੱਕ ਕੇ ਸਕੂਲ ਨੂੰ ਜਾਂਦਾ ਹੋਇਆ ਵੀ ਛੱਡ ਕੇ ਜਾਂਦਾ ਹੈ, ਉੱਧਰੋਂ ਚੱਕ ਕੇ ਇੱਧਰ ਲੈ ਕੇ ਆਉਂਦਾ ਹੈ, ਫੇਰ ਜਾਨੂੰ ਫੇਰ ਭੱਜ ਜਾਂਦੀ, ਉੱਡ ਜਾਂਦੀ ਆ, ਅਤੇ ਫੇਰ ਆ ਕੇ ਫੇਰ ਚੱਕ ਕੇ ਲੈ ਕੇ ਆਉਂਦਾ। ਅਤੇ ਇਹਨੇ ਰਬੜਾਂ ਜਿਹੀਆਂ ਵੀ ਪਾਈਆਂ ਸੀ ਖੰਭਾਂ 'ਚ, ਫਿਰ ਹੁਣ ਖੋਲ੍ਹਤੀਆਂ, ਕਹਿੰਦਾ ਰਬੜਾਂ ਨਾਲ ਨਹੀਂ ਸੈੱਟ ਆਈ। ਹੁਣ ਮੈਨੂੰ ਕਹਿੰਦਾ ਸੀਗਾ ਕੱਟ ਦੇ, ਮੈਂ ਕਿਹਾ ਮੈਨੂੰ ਨਹੀਂ ਪਤਾ ਹੈਗਾ ਵੀ ਇਹਦੇ ਬਾਰੇ, ਜੋ ਕੁਛ ਮਰਜ਼ੀ ਕਰ ਆਪਦਾ। ਤਾਂ ਕਰਕੇ ਕਬੂਤਰੀ ਚੱਕੀ ਫਿਰਦਾ ਸੀਗਾ ਇਹ। ਅਤੇ ਬਸ ਜੀ, ਹੁਣ ਆਪਾਂ ਪਸ਼ੂਆਂ ਨੂੰ ਨਲ੍ਹਾ ਦਾਂਗੇ, ਠੰਡੇ ਜਿਹੇ ਹੋ ਜਾਣਗੇ। ਵੈਸੇ ਤਾਂ ਠੰਡੇ ਤਾਂ ਪਹਿਲਾਂ ਹੀ ਸੀਗੇ, ਪਾਣੀ 'ਚ ਬੈਠੇ ਸੀ ਨਾ ਦੁਪਹਿਰ ਦੇ। ਸਾਝਰੇ ਫੁਆਰੇ ਲਾ ਦਿੰਦੇ ਹੁੰਦੇ ਹਾਂ, ਸਾਰੀ ਦਿਹਾੜੀ ਫੁਆਰੇ ਚੱਲੀ ਜਾਂਦੇ, ਥੋੜ੍ਹਾ ਥੋੜ੍ਹਾ ਪਾਣੀ ਇਹਨਾਂ 'ਤੇ ਪਈ ਜਾਂਦਾ ਹੈ ਨਾ। ਅਤੇ ਚਲੋ ਜਿਹੜਾ ਵੱਧ ਪਾਣੀ ਪਾ ਕੇ ਨਲ੍ਹਾਉਣਾ ਨਾ, ਇਹ ਮਤਲਬ ਹੱਥ ਜਿਹਾ ਫਿਰ ਜਾਂਦਾ ਪਿੰਡੇ 'ਤੇ, ਨਾਲ ਪਿੰਡਾ ਸਾਫ਼ ਹੋ ਜਾਂਦਾ। ਅਤੇ ਜਦੋਂ ਪਾਣੀ ਪੈਂਦਾ ਰਹੇ ਨਾ ਪਸ਼ੂਆਂ 'ਤੇ, ਫਿਰ ਚਿੱਚੜ ਵਗੈਰਾ ਵੀ ਨਹੀਂ ਲੱਗਦੇ ਹੈਗੇ ਪਸ਼ੂਆਂ ਦੇ। ਅਤੇ ਚਿੱਚੜ ਵੀ ਨਹੀਂ ਗੇ ਹਾਲੇ ਹੈਗੇ, ਜੂਆਂ ਜਾਂ ਪਈਆਂ ਨਹੀਂ ਗੀਆਂ ਹਾਲੇ ਪਸ਼ੂਆਂ ਦੇ। ਅਤੇ ਕੁਛ ਆਪਣੇ ਹੈ ਨਾ ਮੁਰਗੇ ਫਿਰਦੇ ਰਹਿੰਦੇ ਨੇ, ਉਹ ਪੱਟਦੇ ਰਹਿੰਦੇ ਨੇ। ਮੁਰਗਿਆਂ ਦਾ ਬਹੁਤ ਸਹਾਰਾ ਹੈ ਸਾਨੂੰ, ਤਾਂ ਹੀ ਰੱਖੇ ਹੋਏ ਨੇ ਅਸੀਂ। ਉਹ ਚਿੱਚੜ ਨਹੀਂ ਆਉਣ ਦਿੰਦੇ ਹੈਗੇ, ਚਿੱਚੜ ਮਤਲਬ ਨੇੜੇ ਨਹੀਂ ਆਉਣ ਦਿੰਦੇ ਹੈਗੇ, ਫੜ ਲੈਂਦੇ ਆ ਉਹ। ਸਾਰੀ ਦਿਹਾੜੀ ਖੁੱਲ੍ਹੇ ਰਹਿੰਦੇ ਨੇ ਇੱਥੇ ਅਤੇ ਫਿਰੀ ਜਾਂਦੇ ਨੇ। ਫਿਰ ਉਹ ਦੋ ਕੁ ਰਹਿ ਗਏ ਹੁਣ ਤਾਂ ਆਪਣੇ ਹਾਲੇ ਮੁਰਗੀ ਬਿਠਾਈ ਹੋਈ, ਹੋਰ ਨਵੇਂ ਬੱਚੇ ਨਿਕਲਣਗੇ ਚੂਚੇ, ਅਤੇ ਫਿਰ ਚਲੋ ਫਿਰ ਇਹਨਾਂ ਦੀ ਫੈਮਿਲੀ ਵੱਧ ਜੂਗੀ। ਹੁਣ ਤਾਂ ਆਪਣੇ ਕੋਲ ਇੱਕ ਮੁਰਗਾ, ਇੱਕ ਮੁਰਗੀ ਆ, ਇੱਕ ਆਂਡਿਆਂ 'ਤੇ ਬਿਠਾਈ ਹੋਈ ਆ, ਤਿੰਨ ਨੇ ਹੁਣ ਆਪਣੇ ਕੋਲ। ਅਤੇ ਫਿਰ ਇਹਨਾਂ ਦੀ ਫੈਮਿਲੀ ਵੱਧ ਜੂਗੀ, ਫਿਰ ਕਾਫੀ ਹੋ ਜਾਣਗੇ। ਦੇਖਦੇ ਹਾਂ, ਤਿੰਨ ਬਚੇ ਜੇ ਚੂਚੇ ਨੇ ਹੁਣ, ਉਹ ਵੀ ਪਲ ਰਹੇ ਨੇ। ਲਓ ਜੀ, ਆਪਾਂ ਨਲ੍ਹਾ ਦਾਂਗੇ ਇਹਨਾਂ ਨੂੰ ਸਮਾਰ ਕੇ। ਅਤੇ ਜਦੋਂ ਪਾਣੀ ਪਾਉਂਦੇ ਆ ਨਾ ਇਹਨਾਂ ਦੇ ਉੱਤੇ, ਫਿਰ ਖੁਰਲੀ ਵੀ ਗਿੱਲੀ ਹੋ ਜਾਂਦੀ ਆ। ਹੁਣ ਮੈਨੂੰ ਖੁਰਲੀ ਵੀ ਸੁੰਬਰਨੀ ਪੈਣੀ ਆ, ਉਹਦੇ ਵਿੱਚ ਥੋੜ੍ਹੇ ਜਿਹੇ ਕੱਖ ਪਏ ਸੀਗੇ, ਉਹਨੂੰ ਵੀ ਸੁੰਬਰਾਂਗੇ ਖੁਰਲੀ ਨੂੰ। ਪਹਿਲਾਂ ਇਹਨਾਂ ਨੂੰ ਨਲ੍ਹਾ ਦਾਂ ਸਮਾਰ ਕੇ। ਚੋਟੀ ਤਾਂ ਇਹਨਾਂ ਸਾਡੀ ਘੁੰਮਦੀ ਆ ਨਾ, ਪਾਣੀ ਤੋਂ ਬਹੁਤ ਜ਼ਿਆਦਾ ਡਰਦੀ ਆ, ਨਹਾਉਂਦੀ ਵੀ ਹੈ ਨਹੀਂ ਸਮਾਰ ਕੇ। ਬਾਕੀ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੰਨੇ ਸੋਹਣੇ ਸੋਹਣੇ ਕਮੈਂਟ ਕਰਨ ਲਈ ਅਤੇ ਆਪਣੀ ਸਪੋਰਟ ਕਰਨ ਲਈ। ਪਲੀਜ਼ ਇਸੇ ਤਰ੍ਹਾਂ ਹੀ ਸਪੋਰਟ ਬਣਾਈ ਰੱਖਿਓ ਅਤੇ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਜੀ। ਅੱਗੇ ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਕਿਹੋ ਜਿਹੀਆਂ ਲੱਗਦੀਆਂ ਨੇ। ਤੁਹਾਡੇ ਇੱਕ ਕਮੈਂਟ ਨਾਲ ਨਾ ਬਹੁਤ ਜ਼ਿਆਦਾ ਹੌਸਲਾ ਮਿਲਦਾ ਹੈ ਅਤੇ ਵਧੀਆ ਲੱਗਦੇ ਆ ਕਮੈਂਟ ਪੜ੍ਹਨੇ। ਜਦੋਂ ਕਮੈਂਟ ਆਉਂਦੇ ਆ ਅਤੇ ਸੋਹਣੇ ਲੱਗਦੇ ਆ ਵੀ ਪੜ੍ਹ ਕੇ ਮਨ ਨੂੰ ਖੁਸ਼ੀ ਹੁੰਦੀ ਹੈ ਵੀ ਚਲੋ ਕਿ ਵਧੀਆ ਲੱਗਦੀ ਆ ਤੁਹਾਨੂੰ ਸਾਡੀਆਂ ਵੀਡੀਓ, ਅਤੇ ਅੱਗੇ ਤੋਂ ਹੋਰ ਵੀਡੀਓ ਬਣਾਉਣ ਦਾ ਜੀਅ ਕਰਦਾ ਹੈ ਨਾ। ਅੱਜ ਇਹ ਵੀਡੀਓ ਤੁਹਾਡੇ ਕੋਲ ਲੇਟ ਆਊਗੀ, ਮੈਂ ਬਣਾਉਣ ਨੂੰ ਲੇਟ ਹੋ ਗਈ। ਬਸ ਜੀ, ਕੀ ਕਰੀਏ, ਕੰਮਾਂ ਕਾਰਾਂ ਦੇ ਵਿੱਚ ਇੱਕ ਕੰਮ ਬਹੁਤ ਜ਼ਿਆਦਾ ਨੇ ਸਾਰੇ ਅਤੇ ਥੱਕ ਜੀਦਾ ਹੈ ਨਾ। ਫਿਰ ਵੀ ਵਿੱਚੋਂ ਟਾਈਮ ਚੋਂ ਟਾਈਮ ਕੱਢ ਕੇ ਕੁਛ ਨਾ ਕੁਛ ਵੀਡੀਓ ਚਲੋ ਬਣਾ ਲਈਦੀ ਆ ਹੈ ਨਾ। ਅਤੇ ਇਹ ਵੀ ਜ਼ਰੂਰੀ ਕੰਮ ਆ ਇੱਕ ਵੀਡੀਓ ਬਣਾਉਣਾ ਵੀ। ਬਸ ਜੀ, ਲਓ ਜੀ, ਹੁਣ ਆਪਾਂ ਫਰਸ਼ ਧੋ ਦਾਂਗੇ।
ਠੰਡਾ ਜਿਹਾ ਹੋ ਜਾਊਗਾ ਫਰਸ਼। ਹਾਲੇ ਆਪਾਂ ਨੇ ਸਬਜ਼ੀ ਦੀ ਤਿਆਰੀ ਵੀ ਕਰਨੀ ਤੀ। ਬਸ ਜੀ ਦੁਪਹਿਰੇ ਤਾਂ ਕੁਛ ਵੀ ਨਹੀਂ ਹੁੰਦਾ ਹੈਗਾ, ਗਰਮੀ ਬਹੁਤ ਜ਼ਿਆਦਾ ਹੁੰਦੀ ਹੈ, ਕੁਛ ਆਰਾਮ ਕਰ ਲਈ, ਥੱਕ ਜਾਂਦੇ ਹਾਂ ਨਾ, ਸਵੇਰ ਦੇ ਸਾਜਰੇ 4 ਵਜੇ ਦੇ ਉੱਠੇ ਹੁੰਦੇ ਹਾਂ ਅਤੇ ਬਸ ਅੱਧਾ ਘੰਟਾ, ਘੰਟਾ ਕੁ ਆਰਾਮ ਕਰ ਲਈਦਾ ਦੁਪਹਿਰੇ ਅਤੇ ਉਸ ਤੋਂ ਬਾਅਦ ਫਿਰ ਕੰਮਾਂ ਕਾਰਾਂ ਦੇ ਵਿੱਚ ਲੱਗ ਜਾਈਦਾ। ਸ਼ਾਮ ਨੂੰ ਜੀ ਲੱਗਦਾ ਕੰਮਾਂ ਕਾਰਾਂ ਦੇ ਵਿੱਚ। ਫਿਰ ਜਿਉਂ ਹੈ ਨਾ, ਜਦੋਂ ਜੀ ਲੱਗਦਾ ਕੰਮਾਂ ਕਾਰਾਂ ਦੇ ਵਿੱਚ, ਉਦੋਂ ਫਿਰ ਹਨੇਰਾ ਹੋ ਜਾਂਦਾ ਛੇਤੀ। ਫਿਰ ਐਂ ਹੁੰਦਾ ਵੀ ਹਾਏ ਹਨੇਰਾ ਵੀ ਹੋ ਗਿਆ, ਫਿਰ ਦਿਨ ਛਿਪਣ ਲੱਗ ਜਾਂਦਾ ਜਦੇ। ਕੰਮ ਤਾਂ ਜੀ ਬਸ ਇੱਦਾਂ ਹੀ ਚੱਲੀ ਜਾਂਦੇ ਨੇ, ਇਹ ਮੁੱਕਦੇ ਨਹੀਂ ਗੇ ਸਾਰੀ ਦਿਹਾੜੀ। ਬਸ ਕੰਮਾਂ ਕਾਰਾਂ ਦੇ ਵਿੱਚ ਦਿਹਾੜੀ ਵਧੀਆ ਨਿਕਲ ਜਾਂਦੀ ਹੈ। ਚਲੋ ਜੀ ਵਧੀਆ ਹੈ ਨਾ, ਆਪਣੇ ਕੰਮ ਕਾਰ ਵਿੱਚ ਲੱਗੇ ਰਹਿੰਦੇ ਹਾਂ।
ਲਓ ਜੀ, ਕੰਮ ਆਪਣਾ ਕੰਪਲੀਟ ਹੋ ਗਿਆ ਥੱਲੜਾ। ਗੋਹਾ ਤਾਂ ਪੰਜੇ ਦੇ ਚੱਕਤਾ ਸੀ ਵੀ, ਨਲ੍ਹਾ ਵੀ ਦਿੱਤੀਆਂ, ਬਸ ਧਾਰਾਂ ਵਿੱਚੋਂ ਹੋ ਗਈਆਂ ਤੇ ਪਾਣੀ ਰਹਿ ਗਿਆ ਹਾਲੇ। ਪਾਣੀ ਇਹ ਕੱਖ ਪੀ ਕੇ ਨਾ, ਸੌਰੀ, ਕੱਖ ਖਾ ਕੇ ਫੇਰ ਪਾਣੀ ਪੀਣਗੀਆਂ। ਤੇ ਆਹ ਸਬਜ਼ੀ ਆਪਾਂ ਬਣਾਵਾਂਗੇ ਘਈਏ ਦੀ। ਘਈਆ ਆਪਾਂ ਲੈ ਕੇ ਤੋੜ ਕੇ, ਤਿੰਨ ਕੁ ਘਈਏ ਲੱਭੇ ਨੇ ਛੋਟੇ ਛੋਟੇ। ਤੇ ਉਹਦੇ ਵਿੱਚ ਮੈਂ ਕਿਹਾ ਵੀ ਆਪਣੇ ਸ਼ਿਮਲਾ ਮਿਰਚ ਲੱਗੀ ਹੋਈ ਆ, ਉਹ ਪਾ ਲੈਂਦੇ ਹਾਂ। ਤੇ ਬਤਾਊਂ ਜਿਹੇ ਲੱਗੇ ਹੋਏ ਨੇ, ਬੈਂਗਣ, ਉਹ ਲੈ ਕੇ ਆਉਂਦੇ ਹਾਂ। ਵੇਲਾਂ ਵਿਚਾਰੀਆਂ ਕੀ ਕਰਨ, ਧੁੱਪਾਂ ਹੀ ਇੰਨੀ ਪੈਂਦੀ ਆ, ਮੁਰਝਾ ਗਈਆਂ। ਕਰੇਲੇ ਜਿਹੇ ਵੀ ਹੋ ਗਏ ਤੋੜਨ ਵਾਲੇ, ਹੈ ਨਾ। ਚਲੋ ਕਰੇਲੇ ਕੱਲ੍ਹ ਨੂੰ ਦੇਖਾਂਗੇ ਹੁਣ, ਅੱਜ ਤਾਂ ਘਈਏ ਦੀ ਸਬਜ਼ੀ ਬਣਾਉਂਦੇ ਹਾਂ। ਪਾਣੀ ਦਿੱਤਾ ਸੀਗਾ ਇੱਧਰ ਖੇਤ ਨੂੰ, ਗਿੱਲਾ ਹੈ ਖੇਤ। ਹਾਲੇ ਵੀ ਭੜਦਾ ਮਾਰਦੀ ਇੱਥੇ ਬਹੁਤ ਜ਼ਿਆਦਾ। ਆਹ ਦੇਖੋ, ਇੱਕ ਸਾਗ ਹੁੰਦਾ ਆਪਣੇ ਇੱਧਰ ਬਾਥੂ ਦਾ, ਲਾਲ ਬਾਥੂ ਦਾ, ਉਹਦਾ ਇੱਕ ਬੂਟਾ ਜੰਮਿਆ ਤੇ ਬਾਥੂ ਦਾ ਬੂਟਾ ਜੰਮਿਆ ਹੈ। ਬਹੁਤ ਜ਼ਿਆਦਾ ਸਾਗ ਖਾਂਦੇ ਨੇ ਇਹਦਾ ਗਰਮੀਆਂ ਦੇ ਵਿੱਚ ਲੋਕ। ਤੇ ਮੈਂ ਤੋੜਦਾ ਸ਼ਿਮਲਾ ਮਿਰਚ, ਕਾਫੀ ਲੱਗੇ ਨੇ। ਹੈਂ? ਠੀਕ ਹੈ ਨਾ, ਚਾਬੀ ਲਿਆ ਦਿੰਦੀ ਆ, ਲੈ ਫੜਾ। ਨਵੀਂ? ਜੱਸੂ ਨਵੀਂ ਮੰਗਦਾ। ਦੇਖ ਤਾਂ ਅੱਜ ਕਿੰਨੀਆਂ ਕੁ ਨੇ।
ਲਓ ਜੀ, ਸ਼ਿਮਲਾ ਮਿਰਚ ਆਪਾਂ ਨੇ ਤੋੜ ਲਈ। ਲਓ, ਸ਼ਿਮਲਾ ਮਿਰਚ ਆਪਾਂ ਨੇ ਤੋੜ ਲਈ ਤੇ ਇੰਨੀਆਂ ਕੁ ਸੀਗੀਆਂ, ਸੱਤ ਅੱਠ। ਤੇ ਜਿਹੜੇ ਬੈਂਗਣ ਸੀ ਉਹ ਖਰਾਬ ਸੀਗੇ, ਮੈਂ ਤਾਂ ਸੁੱਟੇ ਦਿੱਤੇ ਫਿਰ, ਇਹੋ ਜਿਹੇ ਸੀਗੇ। ਇੱਕ ਤੋੜਿਆ, ਨਾਲ ਧਨੀਆ ਤੋੜ ਲਿਆ। ਬਸ ਹੁਣ ਇਹਦੇ ਵਿੱਚ ਸਰ ਜਾਣਾ। ਘਈਏ ਹੈਗੇ ਨੇ ਤਿੰਨ ਛੋਟੇ ਛੋਟੇ। ਹੁਣ ਗਰਮੀ 'ਚ ਤਾਂ ਸਿਰਫ ਦੋ ਕੁ ਡੰਗ ਸਬਜ਼ੀ ਬਣਦੀ ਹੈ, ਜਿਵੇਂ ਹੁਣ ਸਰ ਜੂਗਾ ਸਵੇਰੇ। ਫਿਰ ਕੱਲ੍ਹ ਨੂੰ ਕੁਛ ਹੋਰ ਬਣਾ ਲਾਂਗੇ। ਚਲੋ ਜੀ, ਚੱਲਦੇ ਹਾਂ ਹੁਣ। ਚੱਲ ਮੁੰਡੇ ਚੱਲੀਏ।
ਲਓ ਜੀ, ਥੱਲੇ ਕੰਮ ਕਾਰ ਨਿਬੇੜ ਕੇ ਉਸ ਤੋਂ ਬਾਅਦ ਆ ਕੇ ਉੱਪਰ ਸਬਜ਼ੀ ਦੀ ਤਿਆਰੀ ਕਰੀ। ਘਈਆ ਵਗੈਰਾ ਚੀਰਿਆ, ਛਿੱਲਿਆ, ਪਿਆਜ਼ ਕੱਟੇ, ਲਸਣ ਕੱਟਿਆ, ਸਾਰਾ ਸਮਾਨ ਤਿਆਰ ਕਰਕੇ ਉਸ ਤੋਂ ਬਾਅਦ ਲੱਗ ਗਈ ਸੀਗੀ ਤੜਕਾ ਲਾਉਣ। ਅਤੇ ਇੱਥੇ ਮੈਂ ਸਪੀਡ ਤੇਜ਼ ਕਰਤੀ ਸੀਗੀ, ਮੈਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ, ਅਤੇ ਵਧਾਤੀ ਸੀਗੀ ਮੈਂ ਸਪੀਡ। ਅਤੇ ਨਾਲ ਦੀ ਨਾਲ ਆਪਾਂ ਹਰੀਆਂ ਮਿਰਚਾਂ ਕੱਟ ਕੇ ਪਾ ਦਾਂਗੇ। ਬਸ ਜੀ, ਚੁੱਲ੍ਹੇ 'ਤੇ ਤਾਂ ਬਸ ਅੱਗ ਬਾਲਣ ਦੀ ਦੇਰ ਆ, ਸਬਜ਼ੀ ਬਣਨ ਨੂੰ ਨਹੀਂ ਟਾਈਮ ਲੱਗਦਾ ਹੈਗਾ, ਮਿੰਟੋ ਮਿੰਟ ਸਬਜ਼ੀ ਬਣ ਜਾਂਦੀ ਆ। ਇੱਕ ਤਾਜ਼ੀ ਤੋੜ ਕੇ ਲਿਆਂਦੀ ਹੁੰਦੀ ਹੈ ਤਾਂ ਕਰਕੇ। ਕੁਛ ਚੁੱਲ੍ਹੇ ਦਾ ਸੇਕ ਨਾ ਗੈਸ ਨਾਲੋਂ ਕਿਤੇ ਜ਼ਿਆਦਾ ਹੁੰਦਾ। ਇੱਕ ਬਣਦੀ ਵੀ ਸਵਾਦ ਆ, ਬਣਦੀ ਵੀ ਛੇਤੀ ਆ, ਪਤਾ ਹੀ ਨਹੀਂ ਲੱਗਦਾ ਮਿੰਟੋ ਮਿੰਟ ਹੀ ਕਦ ਕੰਮ ਹੋ ਜਾਂਦਾ। ਬਸ ਚੁੱਲ੍ਹਾ ਪੱਕ ਜੂਗਾ, ਇਹ ਤੋਂ ਬਾਅਦ ਜਦ ਸਬਜ਼ੀ ਬਣ ਜੂਗੀ, ਜਦੇ ਨਾਲ ਦੀ ਨਾਲ ਆਪਾਂ ਰੋਟੀ ਲਾ ਲਾਂਗੇ। ਹਰੀਆਂ ਮਿਰਚਾਂ ਵੀ ਆਪਾਂ ਨੇ ਨਾਲ ਦੀ ਨਾਲ ਕੱਟ ਕੇ ਪਾਤੀਆਂ, ਨਾਲ ਦੀ ਨਾਲ ਪਾ ਦਾਂਗੇ ਸਬਜ਼ੀ। ਧੋ ਕੇ ਸਮਾਰ ਕੇ ਰੱਖ ਲਈ ਸੀਗੀ ਮੈਂ। ਬਸ ਹੁਣ ਇਹਨੂੰ ਨਾ ਥੋੜ੍ਹੇ ਤੜਕੇ ਦੇ ਵਿੱਚ ਭੁੰਨ ਕੇ ਨਾ ਸਬਜ਼ੀ ਨੂੰ, ਫੇਰ ਬਾਅਦ 'ਚ ਨੂਣ ਮਿਰਚ ਪਾਉਂਗੀ। ਅਤੇ ਇੱਥੇ ਇਹ ਜਸਕਰਨ ਹੋਣੀ ਆਏ ਸੀਗੇ, ਅੱਡੇ 'ਤੇ ਗਏ ਸੀਗੇ, ਇਹਨਾਂ ਤੋਂ ਦਵਾਈ ਜਿਹੀ ਮੰਗਵਾਈ ਸੀਗੀ ਮੈਂ। ਆਪਣੇ ਨਾ ਛੇਲੀ ਦੇ ਚਿੱਚੜ ਜਿਹੇ ਲੱਗੇ ਹੋਏ ਨੇ, ਉਹਦੇ ਲਾਉਣੀ ਆ ਦਵਾਈ। ਅਤੇ ਆਉਂਦੇ ਹੋਏ ਨਾ ਇਹ ਛੱਲੀਆਂ ਲਿਆਏ ਸੀਗੇ ਅਤੇ ਮੈਨੂੰ ਕਹਿੰਦਾ ਭੁੰਨ ਦੇ, ਮੈਂ ਕਿਹਾ ਲੈ ਭੁੰਨ ਦਿੰਦੀ ਹਾਂ। ਛੱਲੀਆਂ ਭੁੰਨਣ ਲੱਗੀ ਹੋਈ ਸੀ ਇੱਥੇ। ਛੱਲੀਆਂ ਭੁੰਨਾਂਗੇ, ਛੱਲੀਆਂ ਭੁੰਨ ਕੇ,
ਹਾਂ, ਛੱਲੀ ਭੁੰਨ ਕੇ ਦੇ ਦੂੰਗੀ ਸਹਿਜਪ੍ਰੀਤ ਉਹਨਾਂ ਨੂੰ ਤੇ ਖਾ ਲੈਣਗੇ। ਪਰ ਇਹ ਕਹਿੰਦੇ ਖਾਣੀ ਤਾਂ ਅਸੀਂ ਹਾਲੇ ਹੈ ਨਹੀਂ ਗੀ, ਵੀ ਭੁੰਨ ਕੇ ਰੱਖ ਦੇ ਮੰਮੀ, ਵੀ ਅਸੀਂ ਗੁਰਦੁਆਰਾ ਸਾਹਿਬ ਜਾ ਕੇ ਆਉਣਾ, ਕਿਉਂਕਿ ਜੀ ਗੁਰਦੁਆਰਾ ਸਾਹਿਬ ਆਪਣੇ ਅਖੰਡ ਪਾਠ ਸਾਹਿਬ ਖੁੱਲ੍ਹੇ ਹੋਏ ਨੇ ਤੇ ਕੱਲ੍ਹ ਭੋਗ ਪਊਗਾ ਉਹਨਾਂ ਦਾ, ਤਾਂ ਕਰਕੇ ਚਲੇ ਗਏ ਸੀਗੇ ਉਹ। ਤੇ ਲਓ ਜੀ, ਆਪਾਂ ਨੂਣ ਮਿਰਚ ਵੀ ਰਲਾ ਤਾ ਤੇ ਆਪਣੀ ਛੱਲੀ ਵੀ ਭੁੰਨੀ ਗਈ। ਤੇ ਇੱਥੇ ਅੱਧੀ ਛੱਲੀ ਮੈਂ ਲੈ ਲੂੰਗੀ, ਅੱਧੀ ਸਹਿਜਪ੍ਰੀਤ ਦੇ ਪਾਪੇ ਨੂੰ ਦੇ ਦੂੰਗੀ। ਅਸੀਂ ਦੋਹਾਂ ਨੇ ਖਾ ਲਈ ਸੀਗੀ ਤੇ ਉਹਨਾਂ ਦੀ ਆਪਾਂ ਭੁੰਨ ਕੇ ਰੱਖ ਦਾਂਗੇ, ਧਨੀਆ ਪਾ ਦਾਂਗੇ। ਲਓ ਜੀ, ਆਪਾਂ ਸਬਜ਼ੀ ਦੇ ਵਿੱਚ, ਸਬਜ਼ੀ ਆਪਣੀ ਬਿਲਕੁਲ ਤਿਆਰ ਆ। ਤੇ ਲਓ ਜੀ, ਆਪਾਂ ਅੱਜ ਦੀ ਵੀਡੀਓ the we and ਇੱਥੇ ਹੀ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।